ਇਹ ਜੋ ਉਹ ਉਹ ਤੇ ਕਰਨਾ ਚਾ ਰਿਹਾ ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਹੋਵੇ ਆਪਾਂ ਵੀ ਆਪਾਂ ਇੱਕ ਦੂਜੇ ਦੇ ਸਹੋਗੀ ਬਣੀਏ ਇੱਕ ਦੂਜੇ ਨੂੰ ਭੰਡਣ ਵਾਸਤੇ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਾਨੂੰਨ ਦੀਆਂ ਕਿਹੜੀਆਂ ਗੱਲਾਂ ਹਨ ਕਾਨੂੰਨ ਨਾ ਮੇਰਾ ਖਿਆਲ ਹੈ ਕਿ ਕਈ ਸਾਲਾਂ ਤੋਂ ਐਨਐਸਏ ਕਿਸੇ ਹਿੰਦੁਸਤਾਨ 'ਚ ਨਹੀਂ ਲੱਗਾ ਮੇਰੇ ਖਾ 25 30 ਸਾਲ ਤੋਂ ਤੇ ਜੇ ਉਹ ਨੌਜਵਾਨਾਂ ਤੇ ਲੱਗਾ ਤੇ ਉਹ 2 2 3 3 ਸਾਲ ਤੱਕ ਬਧਾਇਆ ਜਾ ਰਿਹਾ ਕਾਨੂੰਨਾਂ ਦੀ ਕੋਈ ਸੰਵਿਧਾਨ ਦੀਆਂ ਗੱਲਾਂ ਖਾਲੀ ਕਾਗਜ਼ਾਂ ਜੀਆਂ ਪਰ ਪ੍ਰੈਕਟੀਕਲ ਤੌਰ ਤੇ ਮੇਰਾ ਖਿਆਲ ਲਖਸ ਸੁਧਾਨਾ ਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸ਼ਖਸੀਅਤ ਆ ਕਿ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ ਉਹਨਾਂ ਲੋਕਾਂ ਦਾ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਆਮ ਲੋਕਾਂ ਦਾ ਦਿਨ ਦਿਹਾੜੇ ਰੋਜ਼ੇ ਖਾਣਿਆਂ ਚ ਕਚਹਿਰੀਆਂ ਚ ਕੀ ਹੋ ਰਿਹਾ ਉਹ ਉਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗਿਣਤੀ ਚ ਹੋ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼ ਪੰਜਾਬੀਅਤ ਦੀ ਕਿਸਾਨੀਆਂ ਦੀ ਜਵਾਨੀ ਦੀ ਕੋਈ ਮੀਡੀਆ ਦੇ ਥਰੂ ਕਰਨ ਵਾਲਾ ਹੋਵੇ ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ ਪਰਮਿੰਦਰ ਸਿੰਘ ਝੋਟੇ ਵਰਗਾ ਕੋਈ ਬੇਅਦਬੀ ਦੇ ਖਿਲਾਫ ਮੋਰਚਾ ਲਾਉਣ ਵਾਸਤੇ ਬੈਠਾ ਹੋਵੇ ਜਗਜੀਤ ਸਿੰਘ ਵਰਗਾ ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ ਉਲਟਾ ਕਿ ਉਹਨਾਂ ਨੂੰ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ ਪਰ ਗੁਰੂ ਮਹਾਰਾਜ ਵੱਡੇ ਬਿਆਨ ਤੇ ਆ ਮੇਰਾ ਖਿਆਲ ਹੈ ਕਿ ਦਬਾਈ ਨਹੀਂ ਜਾ ਸਕਦੀ ਆਪਾਂ ਸਾਰੇ ਜਣੇ ਇੱਕ ਹੋਈਏ ਆਪੇ ਸਾਰੇ ਜਣੇ ਹੰਬੜਾ ਮਾਰੀਏ ਸਾਡੇ ਨੌਜਵਾਨ ਜਿਹੜੇ মিডিਆ ਦੇ ਥਰੂ ਪੰਜਾਬ ਦੀ ਗੱਲ ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹਿਆ ਜਸ ਜਸਵੀਰ ਸਿੰਘ ਮੁਕਸਰ ਵਰਗੇ ਉਹਨਾਂ ਨਾਲ ਵੀ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਦਲਾ ਕਰਦੇ ਆ ਉਹ ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲੈ ਜਾਣਾ ਚਾਹੁੰਦੇ ਆ ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਹੁਣ ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ ਤੇ ਜਿਹੜਾ ਕੋਈ ਆਪਣੀ ਕੌਮ ਦੀ ਆਪਣੇ ਧਰਮ ਦੀ ਆਪਣੀ ਕਿਸਾਨੀ ਦੀ ਆਪਣੀ ਜਵਾਨੀ ਦੀ ਗੱਲ ਕਰਦੇ ਹੋਣ ਉਹਨਾਂ ਦੇ ਪੇਜ ਕਦੋਂ ਬੰਦ ਕਰ ਦਿੱਤੇ ਜਾਂਦੇ ਆ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ ਇਸ ਕਰਕੇ ਆਪਾਂ ਨੂੰ ਸਾਰਿਆਂ ਧਿਰਾਂ ਨੂੰ ਸਾਰਿਆਂ ਨੂੰ ਆਪਣੇ ਧੜੇ ਪਾਉਂਦੀਆਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ ਨਹੀਂ ਤੇ ਇਹ ਜਿਹੜੇ ਵਰਤਾਰੇ ਆ ਉਹ ਬੀਬੀ ਅ ਨੈਂਸੀ ਜੀ ਹੋਣੇ ਕਹਿ ਕੇ ਗਏ ਮੈਂ ਅਸੀਂ 45 ਦਿਨ 50 ਦਿਨ ਇੱਥੇ ਤੇ 30 32 32 ਸਾਲ ਤੋਂ ਲੋਕ ਰੋਂਦੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਤੁਸੀਂ ਤੇ ਜੇ ਬਹੁਤ ਮੇਰੇ ਖਾ ਨਾਲ ਕੇ ਗੁਰੂ ਮਹਾਰਾਜ ਕਿਰਪਾ ਕਰੇ ਤੁਹਾਡੇ ਸਿਰ ਤੇ ਮੇਰੇ ਪ੍ਰਿਆਥ ਰੱਖੇ ਇਹ ਲੜਾਈ ਬਹੁਤ ਲੰਬੀ ਆ ਐਡੀ ਛੇਤੀ ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ ਉਹਨਾਂ ਨੂੰ ਸਟਾਰ ਲੱਗਦੇ ਆ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ ਸਾਡੇ ਲੀਡਰਾਂ ਦੀ ਪਿੱਠ ਤਾਬਤ ਵਧਾਉਂਦੇ ਆ ਆ ਜਿਹੜੇ ਹੁਣ ਜਿਹੜੇ ਆ ਅਸਲੀ ਕਾਤਲਾਂ ਨੂੰ ਫਣਦੀ ਬਜਾਏ ਉਹਦਾ ਅਬੋਰ ਚ ਹੋਇਆ ਉਹਨਾਂ ਨੂੰ ਛਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਵਾਸ਼ ਦੇ ਰਹੇ ਆ ਤੇ ਤੁਸੀਂ ਬਹੁਤ ਵਧੀਆ ਜੀ ਇੰਨੀ ਛੇਤੀ ਆ ਕੰਮ ਕਰ ਦਿੱਤਾ ਕਿ ਜੇ ਸਹੀ ਕੰਮ ਕਰਤੀ ਹੁੰਵੇ ਪੁਲਿਸ ਤੇ ਮੇਰਾ ਖਲ ਪੰਜਾਬ ਦਾ ਹਾਲਾਤ ਇਦਾਂ ਦੇ ਨਾ ਹੁੰਦੇ ਇਸ ਕਰਕੇ ਮੇਰੇ ਸਾਰੇ ਜਿਹੜੇ ਇੱਥੇ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਰਾਜਨੀਤਿਕ ਕਿਸਾਨ ਜਥੇਬੰਦੀਆਂ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੁਹਾਨੂੰ ਕੋਟ ਨੂੰ ਕੋ ਨਮਸਕਾਰ ਕਰਦਾ ਕਿ ਤੁਸੀਂ ਲੰਨਵਾਲੇ ਲੋਕ ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਕਰੇ ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਸਿੱਖਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਲੰਨਵਾਲੇ ਲੋਕਾਂ ਦੀ ਪਿੱਠ ਤੇ ਖੜੇ ਹੋ ਇਹ ਨਾ ਹੋਵੇ ਕਿ ਜੇ ਇਹ ਹਥਿਆਰ ਸੁੱਟ ਕੇ ਤੇ ਫਿਰ ਇਹ ਜਿਹੜੇ ਆਪਣੇ ਹੋ ਦਸਤੀ ਆ ਉਹ ਤੇ ਮਟਾਉਣ ਵਾਸਤੇ ਤੁਰਿਆ ਇਹਨਾਂ ਨੂੰ ਜਿੰਨਾ ਵੀ ਇਹਨਾਂ ਬੀਬੀਆਂ ਬੈਠੀਆਂ ਵਾ ਇਹਨਾਂ ਦਾ ਵੀ ਵੱਡਾ ਸੁਜੋਗ ਆ ਕਿ ਆਪਣਾ ਮਤਲਬ ਇਹ ਆ ਮਾਤਾ ਭਾਗੋ ਦੀ ਵਾਰਸਿਆ ਆ ਆਪਾਂ ਨੂੰ ਸਾਰਿਆਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਨਾਲ ਮਿਲ ਕੇ ਸਾਰਿਆਂ ਨੂੰ ਹੰਬੜਾ ਮਾਰਨਾ ਚਾਹੀਦਾ ਸਮਾਂ ਬਹੁਤ ਹੋ ਚੁੱਕਾ ਬਹੁਤ ਗੱਲਾਂ ਕਰਨ ਵਾਲੀਆਂ ਬਹੁਤ ਜੋ ਸਾਡੀ ਕੌਮ ਦੀਆਂ ਬਹੁਤ ਵੱਡੀਆਂ ਪੀੜਾਂ ਆ ਬੰਦੀ ਸਿੰਘ ਸਾਡੇ 33 32 32 ਸਾਲ ਤੋਂ ਬੈਠੇ ਆ ਪਰ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹਉਮੇ ਹੰਕਾਰ ਆ ਉਹ ਇੜਕਾ ਬਣ ਰਿਹਾ ਸਭ ਜਗ੍ਹਾ ਤੇ ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਨੂੰ ਗੁਰੂ ਨੂੰ ਸਮਰਪਤ ਨਹੀਂ ਹੁੰਦੇ ਗੁਰੂ ਤੋਂ ਸੇਧ ਨਹੀਂ ਲੈ ਕੇ ਆਪਣਾ ਜੀਵਨ ਜੀਂਦੇ ਉਹਨਾਂ ਚਿਰ ਮੇਰਾ ਕਹਿਲ ਸਾਡੇ ਦੇ ਗੁਰੂ ਮਹਾਰਾਜ ਵੀ ਸ਼ਾਇਦ ਉਹ ਖੁਸ਼ ਨਹੀਂ ਹੋਣਗੇ ਇਸ ਕਰਕੇ ਉਹਨਾਂ ਗਾੜੀ ਚਰਨਾ ਛੱਡਦਾਸ ਵੀ ਕਰ ਗਿਆ ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਤਰਸ ਕਰੋ ਬਾਕੀ ਹਕੂਮਤੀ ਜ਼ਬਰ ਤੇ ਸਹਿਲਾਂਗੇ ਜਿਹੜਾ ਸਾਡੇ ਆਪਣੇ ਵੱਲੋਂ ਵੀ ਕੀਤਾ ਜਾਂਦਾ ਕਿਸੇ ਵੇਲੇ ਉਹ ਉਹ ਵੀ ਬੜੀ ਮਾੜੀ ਗੱਲ ਆ ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਲੱਖਾਂ ਸਦਾਣਾ ਜੀ ਉਹਨਾਂ ਦਾ ਜਿੰਨੇ ਵੀ ਸੰਘਰਸ਼ੀ ਲੋਕ ਆ ਨਵਦੀਪ ਆ ਅਵੇ ਲੱਕ ਭਾਨਾ ਸਿੱਧੂ ਆ ਜਿੰਨੇ ਵੀ ਪੰਜਾਬ ਦੀ ਗੱਲ ਚੁੱਕਦੇ ਆ ਕਿ ਇੱਕ ਹੋ ਕੇ ਇੱਕ ਪੰਜਾਬ ਦੀ ਬੋਲੀ ਦੀ ਪੰਜਾਬ ਦੇ ਪਾਣੀਆਂ ਦੀ ਪੰਜਾਬ ਦੇ ਪੋਲੂਸ਼ਨ ਦੀ ਪੰਜਾਬ ਦੀ ਖੇਤੀ ਦੀ ਜਿਹੜੀ ਜ਼ਮੀਨ ਸਾਡੇ ਕੋਲੋਂ ਸਾਨੂੰ ਜ਼ਮੀਨ ਸਾਡੇ ਕੋਲੋਂ ਖੋ ਕੇ ਜਿਹੜੀ ਸਾਡੀ ਸਰਦਾਰੀ ਨੂੰ ਚੈਲੰਜ ਕੀਤਾ ਜਾ ਰਿਹਾ ਜਿੱਦਣ ਸਾਡੇ ਕੋਲ ਜ਼ਮੀਨ ਨਾ ਰਹੀ ਉਸ ਦਿਨ ਸਾਡਾ ਸੱਭਿਆਚਾਰ ਵੀ ਸਾਡਾ ਸਭ ਕੁਝ ਖਤਮ ਹੋ ਜਾਣਾ ਕਿਉਂਕਿ ਜਿਹੜੇ ਸ਼ਹਿਰਾਂ ਚ ਉਹ ਚੀਜ਼ਾਂ ਕਾਬਜ਼ ਹੋ ਗਈਆਂ ਤੇ ਉੱਥੇ ਦੇਖੋ ਕਿ ਆਪਣੇ ਪੰਜਾਬੀਆਂ ਦੀ ਹੋਂਦ ਅਸਤੀ ਇੱਕਦਮ ਖਤਮ ਹੋ ਚੁੱਕੀ ਆ